ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjab Fact ਉੱਤੇ। ਸੋ ਅੱਜ ਦੀ ਜਾਣਕਾਰੀ ਜਿਹੜੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਵੀ ਬੜੀ ਦਿਲਚਸਪ ਹੈ ਔਰ ਜਾਣਕਾਰੀ ਭਰਪੂਰ ਵੀਡੀਓ ਹੈ। ਭਾਰਤ ਦੇ 13 ਦਿਨਾਂ ਦਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪੇਈ ਦੇ ਸਣੇ ਦੁਨੀਆ ਦੇ ਉਹ ਪ੍ਰਧਾਨ ਮੰਤਰੀ, ਦੁਨੀਆ ਦੇ ਉਹ ਰਾਜੇ ਜਿਹੜੇ ਕਿ ਸਭ ਤੋਂ ਘੱਟ ਸਮੇਂ ਲਈ ਦੇਸ਼ ਦੇ ਰਾਜੇ ਚੁਣੇ ਗਏ। ਮਤਲਬ ਕਿ ਸਭ ਤੋਂ ਘੱਟ ਸਮਾਂ, ਘੰਟਿਆਂ ਲਈ ਵੀ ਚੁਣੇ ਗਏ ਸੀ ਕਈ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਤਾਂ। ਸੋ ਵੀਡੀਓ ਸੁਣੋ, ਬੜੀ ਦਿਲਚਸਪ ਹੈ ਔਰ ਦੋਸਤੋ ਸਾਰੀ ਵੀਡੀਓ ਸੁਣਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ, ਤੇ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜਰਮਨੀ ਦੀ, ਜੋ ਕਿ ਇੱਕ ਨਾਜ਼ੀ ਸੀਗਾ, ਜਰਮਨੀ ਦਾ ਇੱਕ ਰਾਤ ਦਾ ਚਾਂਸਲਰ ਜੋਸਫ ਗੋਬਲ। ਇਹਨੂੰ ਨਾਜ਼ੀ ਸ਼ਾਸਨ ਦੇ ਪ੍ਰੋਪੇਗੰਡਾ ਮੰਤਰੀ ਵਜੋਂ ਜਾਣਿਆ ਜਾਂਦਾ। ਜਰਮਨੀ ਦੇ ਵਿੱਚ ਸਾਲ 1936 ਤੋਂ 1947 ਤੱਕ ਨਾਜ਼ੀ ਸ਼ਾਸਨ ਰਿਹਾ। ਹਾਲਾਂਕਿ ਬਹੁਤ ਥੋੜ੍ਹੇ ਲੋਕਾਂ ਨੂੰ ਪਤਾ ਹੈ ਕਿ ਜੋਸਫ ਗੋਬਲ ਕੁਝ ਸਮਾਂ ਦੇਸ਼ ਦੇ ਚਾਂਸਲਰ ਵੀ ਰਹੇ, ਭਾਵੇਂ ਇੱਕ ਦਿਨ ਲਈ ਉਹ ਸਹੀ। ਇਹ ਇੱਕ ਦਿਨ ਲਈ ਬਣਿਆ ਸੀ। ਇਹ ਉਦੋਂ ਹੋਇਆ ਜਦੋਂ ਦੂਜੇ ਵਿਸ਼ਵ ਯੁੱਧ ਦੇ ਅਖੀਰਲੇ ਦਿਨਾਂ ਦੇ ਵਿੱਚ ਯੁੱਧ ਯੂਰਪ ਦੇ ਵਿੱਚ ਪੂਰਾ ਭਖਿਆ ਹੋਇਆ ਸੀ। ਇਸੇ ਦੌਰਾਨ ਐਡੋਲਫ ਹਿਟਲਰ ਤੋਂ ਬਾਅਦ ਇਹ ਚਾਂਸਲਰ ਬਣਿਆ ਔਰ ਇਸ ਨੇ ਬਰਲਿਨ ਦੇ ਬੰਕਰ 'ਚ ਖੁਦਕੁਸ਼ੀ ਕੀਤੀ। ਗੋਬਲਸ ਹਿਟਲਰ ਤੋਂ ਬਾਅਦ ਸੈਕੰਡ ਇਨ ਕਮਾਂਡ ਸੀ, ਪਰ ਉਹਨੇ ਅਤੇ ਉਹਦੀ ਪਤਨੀ ਨੇ ਆਪਣੇ 6 ਬੱਚਿਆਂ ਨੂੰ ਸਾਇਨਾਈਡ ਦਾ ਜ਼ਹਿਰ ਦੇਣ ਤੋਂ ਬਾਅਦ ਖੁਦਕੁਸ਼ੀ ਕਰ ਲਈ। ਹੁਣ ਗੱਲ ਕਰਦੇ ਹਾਂ ਵਾਈਟ ਹਾਊਸ ਦੀ। ਵਿਲੀਅਮ ਹੈਰੀ ਹੈਰੀਸਨ, ਇਹਦਾ ਸਮਾਂ 1773 ਤੋਂ ਲੈ ਕੇ 1841 ਤੱਕ ਦਾ ਹੈ। ਇਹ ਅਮਰੀਕਾ ਦੇ ਪਹਿਲੇ ਰਾਸ਼ਟਰਪਤੀ ਰਹੇ ਹੈ ਜਿਨ੍ਹਾਂ ਦੀ ਮੌਤ ਇਸ ਅਹੁਦੇ ਉੱਪਰ ਰਹਿੰਦਿਆਂ ਹੋਈ ਤੇ ਉਹ ਸਭ ਤੋਂ ਥੋੜ੍ਹਾ ਸਮਾਂ ਇਸ ਅਹੁਦੇ ਉੱਤੇ ਬਿਰਾਜਮਾਨ ਰਹੇ। ਉਹ ਇੱਕ ਸਾਬਕਾ ਫੌਜੀ ਸੀ। ਉਹਨਾਂ ਨੂੰ ਰਾਸ਼ਟਰਪਤੀ ਬਣਿਆ ਅਜੇ 32 ਦਿਨ ਹੋਏ ਸੀ ਜਦੋਂ ਉਹਨਾਂ ਨੂੰ ਨਮੂਨੀਏ ਨੇ ਘੇਰ ਲਿਆ ਤੇ 68 ਸਾਲ ਦੀ ਉਮਰ ਵਿੱਚ ਉਹਨਾਂ ਦੀ ਮੌਤ ਹੋ ਗਈ। ਹੁਣ ਗੱਲ ਕਰਦੇ ਹਾਂ ਦੋਸਤੋ ਅਰਜਨਟੀਨਾ ਦੀ। ਸਾਲ 2001 ਦੇ ਦਸੰਬਰ ਮਹੀਨੇ ਦੌਰਾਨ ਅਰਜਨਟੀਨਾ ਇੱਕ ਡੂੰਘੇ ਸੰਕਟ ਵਿੱਚੋਂ ਲੰਘ ਰਿਹਾ ਸੀ। ਆਰਥਿਕ ਸੰਕਟ ਦੇ ਲੱਛਣਾਂ ਵਜੋਂ ਦੇਸ਼ ਦੀਆਂ ਸੜਕਾਂ ਉੱਪਰ ਬੜਾ ਹੀ ਹਿੰਸਕ ਪ੍ਰਦਰਸ਼ਨ ਹੋ ਰਿਹਾ ਸੀ, ਜਿਨ੍ਹਾਂ 'ਚ ਘੱਟੋ ਘੱਟ 25 ਮੌਤਾਂ ਹੋ ਚੁੱਕੀਆਂ ਸੀ। ਦੇਸ਼ ਦੇ ਵਿਗੜਦੇ ਮਾਹੌਲ ਦਾ ਪਰਛਾਵਾਂ ਦੇਸ਼ ਦੇ ਸਿਆਸੀ ਗਲਿਆਰਿਆਂ ਉੱਪਰ ਵੀ ਅਸਰ ਅੰਦਾਜ਼ ਹੋਇਆ ਤੇ ਰਾਸ਼ਟਰਪਤੀ ਫਰਨਾਂਡੋ ਡੀ ਲਾ ਰੂਆ ਨੂੰ 20 ਦਸੰਬਰ ਨੂੰ ਅਸਤੀਫਾ ਦੇਣਾ ਪਿਆ। ਉਹ ਤੋਂ ਬਾਅਦ ਦੇਸ਼ ਵਿੱਚ ਦਿਲਚਸਪ ਸਿਆਸੀ ਡਰਾਮਾ ਚੱਲਿਆ। ਰੂਆ ਤੋਂ ਬਾਅਦ ਸੀਨੇਟ ਵਿੱਚ ਬਹੁਗਿਣਤੀ ਦੇ ਆਗੂ ਰੇਮੋਨ ਪੋਇਤਰਾ ਇਹ ਰਾਸ਼ਟਰਪਤੀ ਬਣੇ। ਇਹਦੀ ਵਜ੍ਹਾ ਸੀ ਕਿ ਉਪ ਰਾਸ਼ਟਰਪਤੀ ਦੀ ਕੁਰਸੀ ਪਹਿਲਾਂ ਤੋਂ ਹੀ ਖਾਲੀ ਪਈ ਸੀ। 2 ਦਿਨਾਂ ਬਾਅਦ ਪੋਇਤਰਾ ਨੇ ਵੀ ਅਹੁਦਾ ਛੱਡਤਾ, ਕਿਉਂਕਿ ਕਾਂਗਰਸ ਵੱਲੋਂ ਚੁਣੇ ਗਏ ਐਡੋਲਫੋ ਰੋਡਰੀਗੇਜ਼ ਸ਼ਾਹ ਇਹਨੇ ਅਹੁਦਾ ਸੰਭਾਲਣਾ ਸੀ। ਅਰਜਨਟੀਨਾ ਦੇ ਰਾਸ਼ਟਰਪਤੀ ਦੇ ਦਫ਼ਤਰ ਨੂੰ ਕਾਸਾ ਰੋਸਾਡਾ ਕਿਹਾ ਜਾਂਦਾ।
ਆਪਣੇ ਆਰਥਿਕ ਸੁਧਾਰਾਂ ਨੂੰ ਮਿਲੀ ਹਮਾਇਤ ਖੁਰਦੀ ਦੇਖ ਕੇ ਇੱਕ ਹਫ਼ਤੇ ਦੇ ਅੰਦਰ ਹੀ ਸ਼ਾਹ ਨੇ ਵੀ ਅਸਤੀਫਾ ਦੇ ਦਿੱਤਾ। ਕਾਨੂੰਨ ਮੁਤਾਬਕ ਅਸਤੀਫੇ ਤੋਂ ਬਾਅਦ ਉਹ ਆਪਣੀ ਪਿਛਲੀ ਭੂਮਿਕਾ 'ਚ ਆ ਸਕਦੇ ਸੀ, ਪਰ ਉਹਨੇ ਉਹ ਵੀ ਮਨ੍ਹਾ ਕਰਤਾ ਤੇ ਸੀਨੇਟ ਦੇ ਆਗੂ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹ ਤੋਂ ਬਾਅਦ ਚੈਂਬਰ ਆਫ ਡਿਪਿਊਟੀਜ਼ ਇਹਦੇ ਆਗੂ ਇਡਿਆਰਡੋ ਕਮੈਨੋ ਚੌਥਾ, ਜੇ ਤੁਸੀਂ ਗਿਣਤੀ ਭੁੱਲ ਗਏ ਹੋਵੋ ਤਾਂ ਇਹ ਰਾਸ਼ਟਰਪਤੀ ਬਣੇ, ਜਾਣੀ ਕਿ 3 ਦਿਨਾਂ ਬਾਅਦ ਹੀ ਉਹਨੇ ਵੀ ਅਹੁਦਾ ਛੱਡਤਾ। ਉਹਦੀ ਥਾਂ ਅਹੁਦਾ ਸੰਭਾਲਿਆ ਕਾਂਗਰਸ ਦੇ ਹੀ ਇੱਕ ਹੋਰ ਚੁਣੇ ਹੋਏ ਆਗੂ ਇਡਿਆਰਡੋ ਦੁਲਾਦੇ ਨੇ। ਉਹ ਸਾਲ 2003 ਦੀਆਂ ਆਮ ਲੋਕ ਚੋਣਾਂ ਤੱਕ ਅਰਜਨਟੀਨਾ ਦਾ ਰਾਸ਼ਟਰਪਤੀ ਰਿਹਾ। ਜਾਣੀ ਕਿ ਦੋਸਤੋ, ਸਾਲ 2001 ਦੇ ਦਸੰਬਰ ਦੇ ਆਖਰੀ 10 ਦਿਨਾਂ ਦੇ ਦੌਰਾਨ ਅਰਜਨਟੀਨਾ ਦੇ ਵਿੱਚ 5 ਰਾਸ਼ਟਰਪਤੀ ਬਦਲੇ ਗਏ। ਹੁਣ ਗੱਲ ਆਪਾਂ ਕਰਦੇ ਹਾਂ ਭਾਰਤ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪੇਈ ਦੇ ਬਾਰੇ। ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪੇਈ ਦੇਸ਼ ਦੇ ਸਭ ਤੋਂ ਥੋੜ੍ਹਾ ਸਮਾਂ ਪ੍ਰਧਾਨ ਮੰਤਰੀ ਰਹੇ। ਉਹ 3 ਵਾਰ ਪ੍ਰਧਾਨ ਮੰਤਰੀ ਬਣੇ, ਪਰ ਸਭ ਤੋਂ ਛੋਟਾ ਕਾਰਜਕਾਲ ਉਹਨਾਂ ਦਾ 13 ਦਿਨ ਦਾ ਸੀ। ਸਾਲ 1996 ਦੇ ਵਿੱਚ ਉਹ ਲੋਕ ਸਭਾ ਵਿੱਚ ਇਹ ਇੱਕ ਗੱਠਜੋੜ ਸਰਕਾਰ ਦੇ ਆਗੂ ਸਨ, ਪਰ ਬਹੁਮਤ ਸਾਬਤ ਹਾਸਲ ਕਰਨ ਵਿੱਚ ਇਹ ਅਸਫਲ ਰਹਿ ਗਏ। ਸਾਲ 1998 'ਚ ਇਹਨੇ ਫਿਰ ਸੱਤਾ 'ਚ ਵਾਪਸੀ ਕੀਤੀ। ਇਸ ਵਾਰ ਉਹਦਾ ਕਾਰਜਕਾਲ ਸਿਰਫ 13 ਮਹੀਨੇ ਚੱਲਿਆ। ਗੱਠਜੋੜ ਪੂਰ ਨਹੀਂ ਚੜ੍ਹ ਸਕਿਆ ਤੇ ਸੰਸਦ ਭੰਗ ਕਰਨੀ ਪੈ ਗਈ। ਹਾਲਾਂਕਿ ਅਗਲੀਆਂ ਚੋਣਾਂ 'ਚ ਵਾਜਪੇਈ ਦੀ ਪਾਰਟੀ ਭਾਜਪਾ ਨੇ ਚੰਗਾ ਪ੍ਰਦਰਸ਼ਨ ਕੀਤਾ ਤੇ ਉਹ 1999 ਤੋਂ ਲੈ ਕੇ 2004 ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਰਹੇ। ਹੁਣ ਗੱਲ ਕਰਦੇ ਹਾਂ ਦੱਖਣੀ ਅਫਰੀਕਾ ਦੀ, ਸੀਏਰਾ ਲਿਓਨ ਦਾ ਦੂਹਰਾ ਰਿਕਾਰਡ। ਤਾਂ ਦੋਸਤੋ, ਸਿਆਕਾ ਸਟੀਵਨਸ ਸੀਏਰਾ ਲਿਓਨ ਇਹਦੇ ਸਭ ਤੋਂ ਛੋਟੇ ਕਾਰਜਕਾਲ ਵਾਲੇ ਪ੍ਰਧਾਨ ਮੰਤਰੀ ਤੇ ਸਭ ਤੋਂ ਲੰਬੇ ਸਮੇਂ ਤੱਕ ਰਾਸ਼ਟਰਪਤੀ ਰਹੇ। ਉਹਦੀ ਚੋਣ ਇੱਕ ਫਸਵੇਂ ਮੁਕਾਬਲੇ 'ਚ 1967 'ਚ ਹੋਈ ਸੀ। ਜਦੋਂ ਉਹਨੇ ਅਹੁਦਾ ਸੰਭਾਲਿਆ, ਉਸੇ ਦਿਨ ਫੌਜੀ ਰਾਜ ਪਲਟਾ ਹੋ ਗਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਆਖਰ ਜਦੋਂ ਇੱਕ ਸਾਲ ਬਾਅਦ ਫੌਜੀ ਸ਼ਾਸਨ ਖਤਮ ਹੋਇਆ ਤਾਂ ਸਟੀਵਨਸ ਨੇ ਵਾਪਸੀ ਕੀਤੀ। ਫਿਰ 71 ਤੋਂ 85 ਦਰਮਿਆਨ ਉਹ ਦੇਸ਼ ਦਾ ਰਾਸ਼ਟਰਪਤੀ ਰਿਹਾ। ਹਾਲਾਂਕਿ ਰਾਸ਼ਟਰਪਤੀ ਵਜੋਂ ਉਹਦਾ ਕਾਰਜਕਾਲ ਵਿਵਾਦਾਂ 'ਚ ਘਿਰਿਆ ਰਿਹਾ। ਉਹਦੇ ਸ਼ਾਸਨ ਉੱਪਰ ਅਧਿਕਾਰਵਾਦੀ ਹੋਣ ਤੇ ਮਨੁੱਖੀ ਹੱਕਾਂ ਦੀ ਉਲੰਘਣਾ ਤੋਂ ਇਲਾਵਾ ਚੋਣਾਂ 'ਚ ਧੋਖਾਧੜੀ ਦੇ ਇਲਜ਼ਾਮ ਲੱਗੇ। ਇੱਕ ਹੋਰ ਦਿਲਚਸਪ ਕਹਾਣੀ ਦੱਖਣੀ ਅਫਰੀਕਾ ਦੀ, ਜਦੋਂ 24 ਸਤੰਬਰ 2008 ਦੇ ਦਿਨ ਪਹਿਲੀ ਵਾਰ ਬੀਬੀ ਦੇਸ਼ ਦੀ ਰਾਸ਼ਟਰਪਤੀ ਬਣੀ, ਉਹਨਾਂ ਦਾ ਨਾਮ ਈਬੀ ਮਾਸਤੇਪੀ ਕਾਸਬੁਰੀ ਸੀ। ਉਹਨੇ ਥਾਬੋ ਮਬੇਕੀ ਦੇ ਅਸਤੀਫੇ ਤੋਂ ਬਾਅਦ ਅਹੁਦਾ ਸੰਭਾਲਿਆ।
ਅਹੁਦਾ ਸੰਭਾਲਣ ਤੋਂ ਪਹਿਲਾਂ ਈਬੀ ਮਾਸਤੇਪੀ ਕਾਸਬੁਰੀ ਸੰਚਾਰ ਮੰਤਰੀ ਸੀ। ਕਾਰਜਕਾਰੀ ਰਾਸ਼ਟਰਪਤੀ ਵਜੋਂ ਉਹਦਾ ਕਾਰਜਕਾਲ ਸਿਰਫ 15 ਘੰਟਿਆਂ ਦਾ ਸੀਗਾ। ਇਸੇ ਦੌਰਾਨ ਸੰਸਦ ਨੇ ਪੂਰੀ ਪ੍ਰਕਿਰਿਆ ਨਾਲ ਇੱਕ ਹੋਰ ਕੈਬਨਿਟ ਮੰਤਰੀ ਨੂੰ ਦੇਸ਼ ਦਾ ਰਾਸ਼ਟਰਪਤੀ ਚੁਣ ਲਿਆ। ਹੁਣ ਗੱਲ ਕਰਦੇ ਹਾਂ ਮੈਕਸੀਕੋ ਤੇ ਬ੍ਰਾਜ਼ੀਲ ਦੀ। ਲੈਟਿਨ ਅਮਰੀਕਾ ਦੇ ਵਿੱਚ ਥੋੜ੍ਹੇ ਚਿਰੇ ਰਾਸ਼ਟਰਪਤੀਆਂ ਦੇ ਆਪਣੇ ਹੀ ਮਾਮਲੇ ਨੇ। ਮੈਕਸੀਕੋ ਦੇ ਪੈਦਰੋ ਲਾਸਕੂਰੀਅਨ ਇੱਕ ਫੌਜੀ ਰਾਜ ਪਲਟੇ ਦੌਰਾਨ 1 ਘੰਟੇ ਤੋਂ ਵੀ ਥੋੜ੍ਹੇ ਸਮੇਂ ਲਈ ਦੇਸ਼ ਦੇ ਰਾਸ਼ਟਰਪਤੀ ਰਹੇ। ਇਹ ਘਟਨਾ ਸਾਲ 1913 ਦੀ ਫਰਵਰੀ ਦੀ ਹੈ, ਜਦੋਂ ਫੌਜ ਨੇ ਉਦੋਂ ਦਾ ਰਾਸ਼ਟਰਪਤੀ ਜਿਹੜਾ ਤਤਕਾਲੀ ਫਰਾਂਸਿਸਕੋ ਮੈਦਰੀਓ ਨੂੰ ਗੱਦੀ ਤੋਂ ਲਾਹ ਦਿੱਤਾ ਸੀ। ਬ੍ਰਾਜ਼ੀਲ ਦੇ ਵਿੱਚ ਤਤਕਾਲੀ ਰਾਸ਼ਟਰਪਤੀ ਕੈਫੇ ਫਿਲਹੋ ਦੇ ਬਿਮਾਰ ਪੈ ਜਾਣ ਮਗਰੋਂ ਚੈਂਬਰ ਆਫ ਡਿਪਿਊਟੀਜ਼ ਇਹਦੇ ਸਪੀਕਰ ਕਾਰਲੋਸ ਲੂਜ਼ ਨੇ 8 ਨਵੰਬਰ 1956 ਨੂੰ ਰਾਸ਼ਟਰਪਤੀ ਦਾ ਅਹੁਦਾ ਸੰਭਾਲਿਆ। ਉਸ ਸਮੇਂ ਤੱਕ ਨਵਾਂ ਰਾਸ਼ਟਰਪਤੀ ਤਾਂ ਚੁਣ ਲਿਆ ਗਿਆ ਸੀ, ਪਰ ਉਹਦਾ ਕਾਰਜਕਾਲ ਸ਼ੁਰੂ ਹੋਣ ਵਿੱਚ ਦੇਰ ਸੀ। ਉਹ ਸੀ ਨਵੇਂ ਚੁਣੇ ਰਾਸ਼ਟਰਪਤੀ ਸਨ ਜਿਹੜੇ ਜੁਸਲੀਨੋ ਕੁਬਿਟਸ਼ੇਕ, ਜਿਹਦਾ ਕਾਰਜਕਾਲ ਜਨਵਰੀ 1956 ਤੋਂ ਸ਼ੁਰੂ ਹੋਣਾ ਸੀ, ਜਦਕਿ ਨਤੀਜਿਆਂ ਤੋਂ 3 ਦਿਨਾਂ ਬਾਅਦ ਇਹ ਤਤਕਾਲੀ ਰਾਸ਼ਟਰਪਤੀ ਨੂੰ ਦੇਸ਼ ਦੇ ਰੱਖਿਆ ਮੰਤਰਾਲੇ ਦੇ ਹੁਕਮਾਂ ਤੇ ਆਪਣਾ ਅਹੁਦਾ ਛੱਡਣਾ ਪਿਆ। ਮੰਤਰਾਲੇ ਦਾ ਦਾਅਵਾ ਸੀ ਕਿ ਤਤਕਾਲੀ ਸੂਬਾਈ ਰਾਸ਼ਟਰਪਤੀ ਲੁਜ਼ ਚੁਣੇ ਗਏ ਰਾਸ਼ਟਰਪਤੀ ਦੇ ਸਹੁੰ ਚੁੱਕ ਸਮਾਗਮ 'ਚ ਵਿਘਨ ਪਾਉਣ ਲਈ ਤਖਤਾ ਪਲਟ ਕਰਨ ਦਾ ਪਲਾਨ ਬਣਾ ਰਹੇ ਸਨ। ਆਖਰ ਲੁਜ਼ ਦੀ ਥਾਂ 2 ਮਹੀਨਿਆਂ ਲਈ ਸੀਨੇਟ ਦੇ ਆਗੂ ਨੇਰਿਓ ਰਾਮੋਸ ਨੂੰ ਰਾਸ਼ਟਰਪਤੀ ਬਣਾਇਆ ਗਿਆ। ਹੁਣ ਦੋਸਤੋ, ਰਾਜਿਆਂ ਅਤੇ ਰਾਣੀਆਂ ਨੂੰ ਚੋਣਾਂ ਨਹੀਂ ਲੜਨੀਆਂ ਪੈਂਦੀਆਂ, ਉਹ ਗਣਤੰਤਰਾਂ ਤੇ ਲੋਕਤੰਤਰਾਂ ਦੀ ਤੁਲਨਾ 'ਚ ਸੁਰੱਖਿਅਤ ਰਹਿੰਦੇ ਆ। ਹਾਲਾਂਕਿ ਇਹ ਗੱਲ ਸਾਰਿਆਂ ਲਈ ਸਹੀ ਨਹੀਂ। ਗੱਲ ਕਰਦੇ ਹਾਂ ਇਟਲੀ ਬਾਰੇ। ਇਟਲੀ ਦਾ ਰਾਜਾ ਉਂਬਰੀਟੋ 2, ਮਤਲਬ ਕਿ ਉਂਬਰੀਟੋ ਦੂਜਾ, ਇਹਨੂੰ ਪੁੱਛ ਕੇ ਵੇਖੋ, ਸਾਲ 1946 'ਚ ਉਹ ਆਪਣੇ ਪਿਤਾ ਵਿਟੋਰੀਓ ਇਮੈਨੂਏਲੇ ਇਹ ਤੋਂ ਬਾਅਦ ਗੱਦੀ ਨਸ਼ੀਨ ਹੋਇਆ। ਗੱਦੀ ਸੰਭਾਲਦਿਆਂ ਹੀ ਉਹਨੇ ਦੇਸ਼ 'ਚ ਵੱਧ ਰਹੇ ਰਾਜਸ਼ਾਹੀ ਵਿਰੋਧੀ ਭਾਵਨਾ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ। ਇਸ ਮੰਤਵ ਲਈ ਉਹਨੇ ਇੱਕ ਰੈਫਰੈਂਡਮ ਕਰਵਾਇਆ। ਇਸ ਰੈਫਰੈਂਡਮ ਦੇ ਵਿੱਚ 54% ਇਟਲੀ ਵਾਸੀਆਂ ਨੇ ਰਾਜਸ਼ਾਹੀ ਦੇ ਖਿਲਾਫ ਵੋਟ ਕੀਤੀ। ਰਾਜਾ ਸਿਰਫ 34 ਦਿਨ ਰਾਜ ਕਰ ਸਕਿਆ। ਹੁਣ ਗੱਲ ਕਰਦੇ ਹਾਂ ਦੋਸਤੋ ਨੇਪਾਲ ਦੇ ਰਾਜਾ ਦਪੇਂਦਰਾ ਬੀਰ ਬਿਕਰਮ ਸ਼ਾਹ ਦੇਵ ਦੀ। ਤਾਂ ਦੋਸਤੋ, ਇਹਦੀ ਹੋਰ ਵੀ ਦੁਖਾਂਤਕ ਕਹਾਣੀ ਹੈ। 1 ਜੂਨ 2001 ਨੂੰ ਤਤਕਾਲੀ ਕੁੰਵਰ ਨੇ ਨੇਪਾਲੀ ਰਾਜ ਪਰਿਵਾਰ ਦੇ ਹੋਰ ਕਈ ਮੈਂਬਰਾਂ ਦੇ ਨਾਲ ਹੀ ਆਪਣੇ ਮਾਪਿਆਂ ਨੂੰ ਵੀ ਗੋਲੀ ਮਾਰ ਕੇ ਮਾਰਤਾ। ਕਿਹਾ ਜਾਂਦਾ ਕਿ ਉਹਨਾਂ ਦਾ ਪਰਿਵਾਰ ਉਹਨਾਂ ਦੀ ਇੱਕ ਭਾਰਤੀ ਜ਼ਮੀਂਦਾਰ ਕੁੜੀ ਨਾਲ ਵਿਆਹ ਨੂੰ ਸਵੀਕਾਰ ਨਹੀਂ ਕਰ ਰਿਹਾ ਸੀ। ਇਹਦੇ ਬਦਲੇ ਵਜੋਂ ਉਹਨੇ ਇਹ ਭਿਆਨਕ ਕਦਮ ਚੱਕਤਾ। ਤਾਂ ਕਤਲ ਕਰਨ ਤੋਂ ਬਾਅਦ ਦੀਪੇਂਦਰ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜਾਨ ਲੈਣ ਦੀ ਵੀ ਕੋਸ਼ਿਸ਼ ਕੀਤੀ। ਹਾਲਾਂਕਿ ਉਹ ਇਹਦੇ 'ਚ ਤੁਰੰਤ ਸਫਲ ਨਹੀਂ ਹੋਇਆ ਤੇ ਕੋਮਾ 'ਚ ਚਲੇ ਗਿਆ।
ਉਸ ਸਮੇਂ ਤਕਨੀਕੀ ਰੂਪ 'ਚ ਉਹ ਨੇਪਾਲ ਦਾ ਰਾਜਾ ਸੀ। ਦੇਖਿਆ ਜਾਵੇ ਤਾਂ ਸਭ ਤੋਂ ਘੱਟ ਸਮਾਂ ਰਾਜ ਕਰਨ ਦਾ ਰਿਕਾਰਡ ਫਰਾਂਸ ਦੇ ਲੂਇਸ 18ਵੇਂ ਦੇ ਨਾਂ ਹੈ। 2 ਅਗਸਤ 1830 ਨੂੰ ਉਹਨੇ ਆਪਣੇ ਪਿਤਾ ਰਾਜਾ ਚਾਰਲਸ ਦਸਵੇਂ ਵੱਲੋਂ ਗੱਦੀ ਛੱਡੇ ਜਾਣ ਮਗਰੋਂ ਗੱਦੀ ਸੰਭਾਲੀ ਸੀ। ਲੂਇਸ ਨੇ ਵੀ ਆਪਣੇ ਭਤੀਜੇ ਡਿਊਕ ਬੋਡਿਊਕਸ ਲਈ ਤਾਜਪੋਸ਼ੀ ਤੋਂ ਮਹਿਜ 20 ਮਿੰਟਾਂ 'ਚ ਤਖਤ ਖਾਲੀ ਕਰਤਾ ਸੀਗਾ। ਮਤਲਬ ਕਿ ਇਹ 20 ਮਿੰਟ ਲਈ ਰਾਜਾ ਬਣਿਆ ਸੀ। ਦੇਖ ਲਓ, ਇਹਨੇ ਫਿਰ ਆਪਣੇ ਭਤੀਜੇ ਨੂੰ ਬਣਾਤਾ ਸੀਗਾ। 20 ਮਿੰਟ ਲਈ ਤਖਤ ਤੇ ਬੈਠਾ ਸੀ ਫਰਾਂਸ ਦਾ ਲੂਇਸ 18ਵਾਂ ਜਿਹੜਾ। ਤਾਂ ਦੋਸਤੋ, ਇਹ ਸੀਗੀ ਚੱਕਰਬਾਜੀ ਸਾਰੀ ਰਾਜਿਆਂ, ਰਾਸ਼ਟਰਪਤੀਆਂ, ਪ੍ਰਧਾਨ ਮੰਤਰੀਆਂ ਦੀ, ਜਿਹੜੇ ਕਿ ਇੰਨੇ ਘੱਟ ਸਮੇਂ ਲਈ ਚੁਣੇ ਗਏ ਸੀਗੇ। ਸੋ ਮਿਲਦੇ ਹਾਂ ਦੋਸਤੋ ਅਗਲੀ ਦਿਲਚਸਪ ਕਹਾਣੀ ਦੇ ਨਾਲ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।